ਹਾਈ ਪਾਵਰ ਕਮੇਟੀ ਦੇ ਨਾਲ meeting ਨੂੰ ਲੈ ਕੇ SKM ਯਾਨੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ U-Turn ਲੈ ਲਿਆ ਗਿਆ। ਪਹਿਲਾਂ meeting ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ ਸੀ, ਲੇਕਿਨ ਅਚਾਨਕ ਹੁਣ U-Turn ਲੈਂਦੇ ਇਸ meeting ਦਾ ਹਿੱਸਾ ਨਾ ਬਣਨ ਦੀ ਗੱਲ ਕੀਤੀ ਜਾ ਰਹੀ ਹੈ। SKM ਦੇ ਵੱਲੋਂ ਕੁਝ ਦੇਰ ਪਹਿਲਾਂ ਹੀ ਇਹ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਸੁਪਰੀਮ ਕੋਰਟ ਦੇ ਵੱਲੋਂ ਕਿਸਾਨੀ ਅੰਦੋਲਨ ਦੇ ਮਾਮਲੇ ਦੇ ਵਿੱਚ ਹਾਈ ਪਾਵਰ ਕਮੇਟੀ ਬਣਾਈ ਹੋਈ ਹੈ। ਇਸੇ ਕਮੇਟੀ ਦੀ meeting ਤੀਹ ਜਨਵਰੀ ਨੂੰ ਹੋਣੀ ਹੈ। ਇਸੇ meeting ਦੇ ਵਿੱਚ SKM ਨੂੰ ਪਹੁੰਚਣ ਦੇ ਲਈ, ਸ਼ਾਮਲ ਹੋਣ ਦਾ ਜਿਹੜਾ ਉਹ ਸੱਦਾ ਦਿੱਤਾ ਗਿਆ ਸੀ, ਪਰ ਪਹਿਲਾਂ ਇਸ ਸੱਦੇ ਨੂੰ ਮਨਜ਼ੂਰ ਕੀਤਾ ਗਿਆ, ਹੁਣ ਨਾ ਕਰ ਦਿੱਤੀ ਗਈ ਹੈ। ਇਸ meeting 'ਚ ਸ਼ਾਮਲ ਨਹੀਂ ਹੋਣਗੇ SKM ਦੇ ਆਗੂ। ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਫੋਨ ਲਾਈਨ ਤੇ ਨੀਰੂ ਜੁੜੇ ਹੋਏ ਨੇ। ਨੀਰੂ, ਕੀ ਕਾਰਨ ਦੱਸਿਆ ਜਾ ਰਿਹਾ ਕਿ SKM ਦੇ ਆਗੂ ਹੁਣ ਇਸ meeting 'ਚ ਸ਼ਾਮਲ ਨਹੀਂ ਹੋਣਗੇ? ਨੀਰੂ, ਮੇਰੀ ਆਵਾਜ਼ ਸੁਣ ਪਾ ਰਹੇ ਹੋ? ਤਾਂ ਦੁਬਾਰਾ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਇਸੇ ਵਿਚਾਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ SKM ਦੇ ਆਗੂ ਇਸ meeting ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਜ਼ਾਹਿਰ ਹੈ ਕਿ ਕਿਸਾਨੀ ਅੰਦੋਲਨ ਜਿਹੜਾ ਪਿਛਲੇ ਸਾਲ, ਕਿਉਂਕਿ ਅੱਜ ਤੋਂ ਨਵੇਂ ਸਾਲ ਦਾ ਆਗਾਜ਼ ਹੋ ਚੁੱਕਾ ਦੋ ਹਜ਼ਾਰ ਪੱਚੀ ਦਾ, ਪਰ ਕਿਸਾਨੀ ਅੰਦੋਲਨ ਜਿਹੜਾ ਉਹ ਦੋ ਹਜ਼ਾਰ ਚੌਵੀ ਦੇ ਫਰਵਰੀ ਤੋਂ ਸ਼ੁਰੂ ਹੋਇਆ ਹੈ ਔਰ ਇਸੇ ਅੰਦੋਲਨ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਇਹ ਹਾਈ ਪਾਵਰ ਕਮੇਟੀ ਬਣਾਈ ਹੋਈ ਹੈ। ਨੀਰੂ ਦੇ ਨਾਲ ਇੱਕ ਵਾਰ ਫਿਰ ਤੋਂ ਸੰਪਰਕ ਦੇ ਵਿੱਚ ਆ। ਨੀਰੂ, ਕਿਸ ਕਾਰਨ ਤੋਂ SKM ਨੇ meeting 'ਚ ਸ਼ਾਮਲ ਹੋਣ ਦੇ ਲਈ ਨਾ ਕਰ ਦਿੱਤੀ ਹੈ?
ਬਿਲਕੁਲ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਵੇਲੇ samyukt kisan morcha ਵੀ ਵੱਖ-ਵੱਖ ਥਾਵਾਂ ਦੇ ਵਿਚਕਾਰ ਜੋ ਹੈ meeting ਕਰ ਰਿਹਾ, ਉਹ ਵੀ ਕਿਤੇ ਨਾ ਕਿਤੇ ਇਸ ਮੋਰਚੇ ਨੂੰ ਆਪਣਾ ਜੋ ਹੈ ਸਮਰਥਨ ਬਾਹਰੋਂ ਦੇਣ ਦੇ ਵਾਸਤੇ ਰਣਨੀਤੀ ਬਣਾ ਰਿਹਾ ਹੈ। ਦੂਜੇ ਪਾਸੇ ਅਗਰ ਗੱਲ ਕੀਤੀ ਜਾਏ ਖਨੌਰੀ ਮੋਰਚੇ ਦੇ ਵਿਚਕਾਰ ਜੋ ਇੱਥੇ ਦੇ ਲੀਡਰਸ ਨੇ, ਉਹ ਵੀ ਅੱਜ ਬੈਠਕ ਕਰ ਰਹੇ ਨੇ ਤੇ ਉਹਨਾਂ ਦੀ ਬੈਠਕ ਵੀ ਲਗਾਤਾਰ ਜਾਰੀ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਇਸ ਦੇ ਵਿਚਕਾਰ ਪ੍ਰੈਸ ਰਿਲੀਜ਼ ਹੈ samyukt kisan morcha ਵੱਲੋਂ ਜੋ ਹੈ ਰਿਲੀਜ਼ ਕੀਤਾ ਜਾਂਦਾ ਤੇ ਕਿਹਾ ਜਾਂਦਾ ਕਿ ਉਹ ਇਸ meeting ਦਾ ਹਿੱਸਾ ਬਣਨ ਲਈ ਜਾਂ ਸਮਰਥ ਨਹੀਂ ਹੈ, ਸ਼ਾਮਿਲ ਨਹੀਂ ਹੋ ਸਕਦੇ ਨੇ।
ਹੂੰ ਹੂੰ
ਯਾਨੀ ਕਿ ਇੱਕ ਸਿੱਧੇ ਤੌਰ ਤੇ ਆਪਾਂ ਕਹੀਏ ਕਿ ਸ਼ਾਇਦ ਇਹ ਜਥੇਬੰਦੀਆਂ ਨੇ ਉਹ ਇੱਕ ਹੋ ਸਕਦੀਆਂ ਨੇ, ਕਿਉਂਕਿ ਕੋਹਾੜ ਨੇ ਵੀ ਕੱਲ ਜਦ ਪ੍ਰੈਸ ਕਾਨਫਰੰਸ ਹੋਈ ਸੀ ਤੇ ਅਸੀਂ ਸਵਾਲ ਪੁੱਛਿਆ ਸੀ ਕਿ ਉਹਨਾਂ ਨੂੰ SKM ਨੂੰ ਸੱਦਾ ਪੱਤਰ ਮਿਲਿਆ ਹੋਇਆ ਹੈ, ਕਿ ਤੁਹਾਨੂੰ ਸੱਦਾ ਪੱਤਰ ਮਿਲੇਗਾ, ਤੁਸੀਂ ਡਾਇਰੈਕਟ ਨਾ ਕੀਤੇ ਸੀ, ਸਾਫ਼ ਇਨਕਾਰ ਕੀਤਾ ਸੀ।
ਹੂੰ ਜੀ
ਉਹਨਾਂ ਕਿਹਾ ਸੀ ਕਿ ਉਹ ਇਸ ਦਾ ਹਿੱਸਾ ਨਹੀਂ ਬਣਨਗੇ।
ਹੂੰ
ਤਾਂ ਹੁਣ ਅੱਜ SKM ਵੱਲੋਂ ਵੀ ਜੋ ਹੈ ਪ੍ਰੈਸ ਰਿਲੀਜ਼ ਜਾਰੀ ਕਰਕੇ ਅਸਮਰਥਾ ਜਤਾਈ ਗਈ ਹੈ। ਸਭ ਤੋਂ ਵੱਡੀ ਗੱਲ ਹੈ ਕਿ ਆਖਿਰ ਇਹ ਜੇ ਸੁਪਰੀਮ ਕੋਰਟ ਦੀ ਐਚਪੀਸੀ ਹੈ, ਹਾਈ ਪਾਵਰ ਕਮੇਟੀ ਹੈ, ਇਸ ਦਾ ਹਿੱਸਾ ਕਿਉਂ ਨਹੀਂ ਬਣਨਾ ਚਾਹੁੰਦੇ?
ਹੂੰ ਜੀ
ਇਸ ਦੇ ਪਿੱਛੇ ਦੀ ਮਨਸ਼ਾ ਜੋ ਸਮਝੀ ਜਾ ਸਕਦੀ ਹੈ ਤੇ ਸ਼ਾਇਦ ਜੇ ਆਪਣੇ ਜਿਤਨੇ ਵੀ ਰਾਜਨੀਤਿਕ ਜਾਂ ਗੈਰ ਰਾਜਨੀਤਿਕ ਕਿਸਾਨ ਮੋਰਚੇ ਨੇ, ਉਹ ਸ਼ਾਇਦ ਇਕੱਠੇ ਹੋ ਸਕਦੇ ਨੇ।
ਹੂੰ ਹੂੰ ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਕਿਹਾ ਜਾ ਰਿਹਾ ਕਿ ਸਾਰੇ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਕੋ ਮੰਚ ਤੇ ਇਕੱਠੀਆਂ ਹੋ ਸਕਦੀਆਂ ਨੇ, ਪਰ ਫਿਲਹਾਲ ਦੇ ਲਈ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਹੈ ਕਿ SKM ਦੇ ਵੱਲੋਂ ਇਹ ਹਵਾਲਾ ਦਿੱਤਾ ਗਿਆ ਹੈ ਕਿ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚੇ ਦੇ ਵਿੱਚ ਸ਼ਾਮਲ ਨਹੀਂ ਔਰ ਇਸੇ ਨਾ ਸ਼ਮੂਲੀਅਤ ਹੋਣ ਕਰਕੇ ਹੀ ਉਹ ਇਸ meeting ਦੇ ਵਿੱਚ ਵੀ ਸ਼ਾਮਲ ਨਹੀਂ ਹੋ ਸਕਦੇ। ਇਹ ਹਵਾਲਾ ਇੱਕ ਤਾਂ ਸਾਹਮਣੇ ਆ ਰਿਹਾ ਔਰ ਦੂਸਰੇ ਪਾਸੇ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਸਾਰੇ ਸਾਰੀਆਂ ਜਥੇਬੰਦੀਆਂ ਇਸੇ ਅੰਦੋਲਨ ਨੂੰ ਲੈ ਕੇ ਸ਼ਾਇਦ ਇਕੱਠੀਆਂ ਹੋ ਰਹੀਆਂ ਨੇ, ਇਕੱਠੇ ਹੋ ਕੇ ਅੰਦੋਲਨ ਤੇ ਬੈਠਣਗੀਆਂ। ਅੰਦੋਲਨ ਜਿਹੜਾ ਫਰਵਰੀ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਇਆ ਹੈ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਇਹ ਅੰਦੋਲਨ ਚੱਲ ਰਿਹਾ ਔਰ ਇਸੇ ਅੰਦੋਲਨ ਦੇ ਵਿੱਚ ਸਾਰੇ ਜਥੇਬੰਦੀਆਂ ਦੇ ਵੱਲੋਂ ਇਕਜੁੱਟ ਹੋ ਕੇ ਪ੍ਰਦਰਸ਼ਨ ਕੀਤਾ ਜਾਣਾ ਹੈ, ਅਜਿਹੇ ਕਿਆਸ ਵੀ ਲਗਾਏ ਜਾ ਰਹੇ ਨੇ। ਪਰ ਫਿਲਹਾਲ ਦੇ ਲਈ ਜਿਹੜੀ ਹਾਈ ਪਾਵਰ ਕਮੇਟੀ ਦੀ ਬੈਠਕ ਹੋਣੀ ਸੀ, ਤਿੰਨ ਜਨਵਰੀ ਨੂੰ ਹੋਣੀ ਹੈ, ਉਸ ਦੇ ਵਿੱਚ ਸ਼ਾਮਲ ਹੋਣ ਤੋਂ SKM ਨੇ ਇਨਕਾਰ ਕਰ ਦਿੱਤਾ ਹੈ।